ਇਹ ਆ ਬਣ ਗਈ ਗੱਲ, ਹੁਣ ਚੱਲਦੇ ਆ ਫਿਰ।
ਇੱਕ ਤਾਂ ਕੱਖ ਜੀ ਬਹੁਤ।
रुको जरा।
ਓਏ ਤੜਕੀ ਤਿਆਰ ਹੋਏ ਨਾ, ਕਿੱਧਰ ਚੱਲਿਆ ਤੂੰ?
ਉਹ ਤੂੰ ਆਪਣੇ ਕੰਮ ਤੱਕ ਮਤਲਬ ਰੱਖ, ਤੂੰ ਫੇਰ ਬੋਲਦਾ ਕਿਵੇਂ ਆ?
ਹਾਂ ਓਏ, ਬੋਲਦਾ ਕਿਵੇਂ ਆ ਤੂੰ?
ਤੂੰ ਕੰਮ ਕਰ।
ਬੋਲਦਾ ਕਿਵੇਂ ਆ? ਬੋਲਦਾ ਕਿਵੇਂ?
ਉਹ ਤੁਹਾਡੀ ਤੁਸੀਂ ਹਟਦੇ ਨਹੀਂ, ਉਹ ਤੁਸੀਂ ਫੇਰ ਲੜਨ ਲੱਗ ਗਏ ਓਏ। ਓਏ ਮੈਂ ਕਹਿੰਦਾ ਲੱਤਾਂ ਦੇ ਭੂਤ ਗੱਲਾਂ ਨਾਲ ਨਹੀਂ ਉਹ ਮੰਨਦੇ।
ਤੇ ਮੇਰੇ
ਮੈਨੂੰ ਹਰ ਵਾਰ ਬੋਲਣ ਲੱਗ
ਉਹ
ਤੂੰ ਡੰਡਾ ਪਾਇਆ।
ਜਾਂਦਾ।
ਤੂੰ ਆ ਗਿਆ, ਤੁਸੀਂ ਦੋਵੇਂ ਜਾਣੇ ਸਾਂਝੇ ਸਾਂਝੇ ਲੜੀ ਜਾਂਦੇ, ਤੁਹਾਨੂੰ ਕੰਮ ਧੰਦਾ ਹੈਗਾ ਕੋਈ?
ਉਹ ਬਾਪੂ ਇਹ ਸਾਰੀ ਦਿਹਾੜੀ ਵਿਹਲਾ ਰਹਿੰਦਾ, ਇਹਨੂੰ ਦੇਖ ਕੇ ਮੇਰਾ ਖੂਨ ਖੋਲਦਾ।
ਗੱਲ ਸੁਣ ਲੈ ਤੂੰ, ਤੇਰਾ ਖੂਨ ਖੋਲਦਾ ਵੱਡੇ ਦਾ, ਤੂੰ ਕੀ ਬਹੁਤ ਗੱਡੇ ਲੱਦਦਾ? ਤੂੰ ਕਿਹੜਾ ਕੰਮ ਕਰਦਾ? ਇਹ ਤੂੰ ਤਾਂ ਵੱਡਾ, ਤੂੰ ਸਮਝਦਾ ਨਹੀਂ, ਤੂੰ ਛੋਟਿਆ, ਤੂੰ ਕਿੱਧਰ ਚੱਲਿਆ? ਗੱਲ ਸੁਣ ਲੈ ਮੇਰੀ, ਤੇਰੇ ਸਤਰੌਲ ਹੋ ਜਾਣੀ ਹੈ। ਚੁੱਪਚਾਪ ਇੱਥੇ ਮੋਟਰਸਾਈਕਲ ਖੜਾ ਦੇ, ਚਲੋ ਉਧਰ ਕੰਮ ਕਰੋ, ਮੇਰੇ ਨਾਲ ਖੇਤ 'ਚ ਕੰਮ ਕਰਾਓ। ਤੈਂ ਵੀ ਨਹੀਂ ਕਿਤੇ ਜਾਣਾ, ਤੈਂ ਕਿਤੇ ਨਹੀਂ ਜਾਣਾ, ਤੇਰੇ ਛਿੱਤਰ ਪੈਣਾ।
ਉਹ ਮੇਤੋਂ ਨਹੀਂ ਬਾਪੂ ਕੰਮ ਕੁੰਮ ਹੁੰਦਾ ਖੇਤ 'ਚ ਜਾ ਕੇ।
ਮੋਟਰਸਾਈਕਲ ਖੜਾ ਕੇ ਚੱਕੋ ਦੋਏ ਜਾਣੇ ਸਾਈਕਲ, ਉਧਰ ਆ ਜਾਓ।
ਉਹ ਬੰਦਿਆਂ ਵਾਂਗੂ ਚੱਲ।
ਉਹ ਤੂੰ ਕੰਮ ਕਰ ਆਪਣਾ।
ਚੱਲ ਤੂੰ ਵੀ ਚੱਲ, ਤੂੰ ਲੜ, ਚੱਲ ਤੂੰ ਵੀ ਆ ਜਾ ਮੇਰੇ ਨਾਲੇ, ਚਲੋ ਤੂੰ ਵੀ ਉਹੀ ਲੜਨ ਦੇ ਸਾਰੀ ਦਿਹਾੜੀ, ਉੱਧਰ ਚਲੋ ਖੇਤ 'ਚ।
ਬਾਪੂ ਮੈਂ ਆਇਆ ਕੱਪੜੇ ਬਦਲ ਕੇ ਫਿਰ।
ਉਹ ਗੱਲ ਸੁਣ ਲੈ ਮੇਰੀ, ਜੇ ਨਾ ਆਇਆ ਦੇਖੀ ਫਿਰ ਕੱਪੜੇ ਬਦਲ ਕੇ ਆ ਜਾ ਉਧਰ।
ਉਹ ਆਇਆ ਆਇਆ, ਰੁਕ ਜਾ।
ਚੱਕ ਸਾਈਕਲ, ਨਾਲੇ ਮੋਟਰਸਾਈਕਲ ਖੜਾ ਦੀ, ਸਾਈਕਲ ਲੈ ਕੇ ਆਈ।
ਉਹ ਚੱਲ ਆਇਆ ਮੈਂ, ਖੜ ਜਾ।
ਆ ਖੇਤਾਂ 'ਚ ਵੀ ਮੋਟਰਸਾਈਕਲਾਂ ਤੇ ਫਿਰਦੇ ਨੇ ਇਹ।
ਬਾਹਲੀ ਮਾੜੀ ਕਰ ਗਿਆ ਅੱਜ, ਨਾਲੇ ਆਪ ਗਾਲਾਂ ਕੱਢੀਆਂ, ਨਾਲੇ ਬਾਪੂ ਤੋਂ ਪਵਾਈਆਂ।
ਕੀ ਬੁੜਬੁੜ ਜੀ ਕਰਦਾ ਹੁੰਨਾ ਓਏ ਤੂੰ?
ਤੁਰਪਾ ਤੁਰਪਾ, ਪਰ ਅੱਜ ਚੰਗੀ ਨਹੀਂ ਕੀਤੀ ਤਾਂ ਮੇਰੇ ਨਾਲ। ਮੈਂ ਚੰਗੇ ਭਲੇ ਨੇ ਘੁੰਮ ਕੇ ਆਉਣਾ ਸੀ।
ਕੀ ਨਹੀਂ ਚੰਗੀ ਕੀਤੀ ਉਹ ਤੇਰੇ ਨਾਲ?
ਕੋਈ ਨਾ ਕੋਈ ਨਾ, ਹਰੇਕ ਬੰਦੇ ਦਾ ਦਿਨ ਆਉਂਦਾ ਬਾਈ, ਕੋਈ ਚੱਕਰ ਹੀ ਨਹੀਂ।
ਕੀ ਦੇਣਾ ਹੁੰਦਾ ਕੀ ਨਾ ਤੇਰਾ ਅੱਜ ਆਇਆ।
ਤੁਰਪਾ ਤੁਰਪਾ, ਬਾਪੂ ਨੇ ਗਾਲਾਂ ਕੱਢਣੀਆਂ ਨੇ,
ਮੇਰੀ ਗੱਲ ਸੁਣ ਲੈ ਛੋਟੇ, ਨਾ ਤੇਰਾ ਅੱਜ ਦੇਣਾ ਆਇਆ, ਨਹੀਂ ਤੇਰਾ ਕੱਲ ਨੂੰ ਆਉਣਾ।
ਦੇਖਾਂਗੇ।
ਹਾਂ ਆ ਫੜ ਸਾਈਕਲ,
ਉਹ ਤੂੰ ਆਪ ਫੜ, ਮੈਂ ਕਦੇ ਫੜਾਂ?
ਚੱਕੋ ਸਾਈਕਲ। ਕਿਵੇਂ ਸੜਦਾ ਮਾਰੀਆਂ ਚਾਰ ਚਪੇੜਾਂ ਸਿੱਧਾ ਕਰ ਦੂੰ।
ਪਹਿਲਾਂ ਗਾਲਾਂ ਪਵਾਈਆਂ ਨੇ, ਫੇਰ ਪਵਾਏਗਾ। ਤੁਰਪਾ ਜੇ ਇੰਨਾ ਬੋਲਦਾ ਮੈਂ ਜਾਣਾ ਵੀ ਨਹੀਂ।
ਉਹ ਚੁੱਪ ਕਰਕੇ ਤੁਰ ਪਾ, ਉਹਨੇ ਤੇਰੇ ਚਿੱਤ ਲਾਲ ਕਰ ਦੇਣੇ ਆ ਕੁੱਟ-ਕੁੱਟ ਕੇ, ਡਾਂਗ ਚੱਕੀ ਫਿਰਦਾ ਉਹ।
ਬਚਦਾ ਤੂੰ ਵੀ ਨਹੀਂ ਫਿਰ ਇੰਨਾ ਬੋਲਦਾ।
ਹਾਂ ਉਹ ਬਹਿ ਜਾ ਬਹਿ ਜਾ, ਚੱਲ
ਓਏ ਓਏ ਇੱਧਰ ਦੇਖੋ, ਤੇਰੇ ਡੰਡੇ ਪੈਣੇ ਆ, ਤੁਰਪਾ ਸਿੱਧਾ ਹੋ ਕੇ ਹਲੇ ਵੀ ਲੜੀ ਜਾਂਦੇ ਆ। ਉੱਥੇ ਕਰ ਲਿਓ ਖੇਤ 'ਚ ਜਿਹੜਾ ਜ਼ੋਰ ਕਰਨਾ, ਤੁਹਾਡੇ ਪੈਰਾਂ ਨੂੰ ਮਹਿੰਦੀ ਲੱਗ। ਤੁਰਪਾ ਹੁਣ ਸਿੱਧਾ ਹੋ ਗਏ, ਡੰਡੇ ਪੈਣੇ ਆ ਤੁਹਾਡੇ, ਮੈਂ ਛੱਡਦਾ ਤੇਰੇ ਡੰਡਾ।
ਤੁਰ ਪਾ ਤੁਰ ਪਾ ਚੁੱਪ ਕਰਕੇ।
ਤੁਰਪੋ ਖੋਤੇ ਦੇ ਪੁੱਤਰੋ, ਤੰਗ ਕਰਿਆ ਪਿਆ।
ਉਹ ਬਾਪੂ ਮੇਰੀ ਗੱਲ ਸੁਣ, ਖੋਤਾ ਤੂੰ ਹੀ ਨਹੀਂ ਫਿਰ ਇਹ ਚ।
ਉਹ ਤੂੰ ਹੀ ਤੁਰਪ ਹੈ, ਚਾਵਲ ਨੇ ਬਹੁਤ ਲੱਗੇ ਐ, ਕਰਦੇ ਕੀ ਨੇ? ਚਲੋ ਉੱਥੇ। ਹੈਂ। ਹੁਣ ਕੀ ਤੈਂ ਕਿੱਚ ਕਿੱਚ ਲਾਈ ਐ, ਤੈਨੂੰ ਕੀ ਹੋ ਗਿਆ? ਤੂੰ ਐਵੇਂ ਦਲੱਤੇ ਜੇ ਮਾਰੀ ਜਾਂਦਾ, ਤੂੰ ਤੁਰਪੋ ਸਿੱਧੇ ਹੋ ਗਏ ਤੁਸੀਂ।
ਉਹ ਬਾਪੂ ਉਹ ਭਾਰੀ ਨੁਕਸਾਨ ਕਰਤਾ ਯਾਰ ਇਹਨੇ, ਭਾਰੀ ਨੁਕਸਾਨ ਹੋ ਗਿਆ।
ਇੱਥੇ ਆ ਕੇ ਫੇਰ ਲੜ ਪਏ ਖੇਤਾਂ 'ਚ। ਭਾਰੀ ਕਾਹਦਾ ਨੁਕਸਾਨ ਕੀ ਹੋ ਗਿਆ?
ਆਹ ਦੇਖ ਲੈ ਮਰਾੜ ਤੋੜਤਾ ਇਹਨੇ।
ਉਹ ਤੁਸੀਂ ਮਗਰਾੜ ਤੋੜਤਾ ਜੇ ਤੁਸੀਂ ਨਾ ਲੈ ਦੇਖ ਤਾਂ ਹੈ ਉਹ ਰੱਬਾ ਓਏ ਲੈ
ਮੈਂ ਸੀਰ ਭੋੜ ਦੂੰਗਾ ਤੇਰਾ ਮੈਂ ਫਿਰ।
ਉਹ ਤੋੜਤਾ ਇਹ ਇਹ ਕੀ ਕਰੀ?
ਕੰਮ ਕਰੋ ਆਪਣਾ।
ਓਏ ਖੜ ਜਾਓ, ਜੇ ਤਾਂ ਤਾਂ ਤੁਸੀਂ ਆਪਣੀ
ਜ਼ਿਆਦਾ ਨਾ ਬੋਲ, ਤੁਹਾਰਾ ਸੀਰ ਖੰਡਾ ਦੂੰਗਾ ਮੈਂ ਕੈਰੀਅਰ ਮਾਰ ਕਰ।
ਉਹ ਤੂੰ ਜਾ ਜਾ ਆਪਣਾ ਕੰਮ ਕਰ ਜਾ ਕੇ, ਕਿਆ ਕਰ ਲੇਗਾ ਤੂੰ?
ਓਏ ਤੁਸੀਂ ਉਹ ਲੜੀ ਜਾਂ ਸਾਰੇ ਸਾਰੀ ਦਿਹਾੜੀ ਲੜਦੇ ਤੇ ਲੜਦੇ ਰਹਿੰਦੇ ਆ। ਤੁਹਾਡੇ ਵਰਗੇ ਇੱਕ ਬਾਪੂ ਦੇ ਨਿਕੰਮੇ ਪੁੱਤ ਸੀਗੇ ਦੋਏ, ਉਹ ਵੀ ਇੱਕ ਨੇ ਤੁਹਾਡੇ ਵਾਂਗੂ ਚੀਜ਼ਾਂ ਤੋੜੀ ਜਾਂਦੇ ਤੇ ਉਹਨਾਂ ਨੂੰ ਕਹਿੰਦਾ ਪੁੱਤ ਤੁਹਾਤੋਂ ਜ਼ਿੰਦਗੀ 'ਚ ਇੱਕ ਟੋਆ ਨਹੀਂ ਬਣਾ ਹੋਣਾ ਟੋਆ। ਉਹ ਵੱਡੇ ਹੋਏ, ਆਪਣਾ ਲਿਆ ਕੇ ਜੇਬੀਸੀ ਪੱਠੇ ਵਾਲੇ ਨੂੰ ਜ਼ਮੀਨ ਵੇਚ ਕੇ ਪਟਾਤੀ ਚਾਰ ਚਾਰ ਫੁੱਟ। ਬਾਪੂ ਨੂੰ ਸੱਦ ਕੇ ਕਹਿੰਦੇ ਬਾਪੂ ਆਹ ਦੇਖ ਲੈ ਬਣਾਤਾ ਟੋਆ। ਉਹ ਕੰਮ ਤੁਹਾਡਾ, ਟੋਏ ਪਟਾਉਂਦੇ ਕੋ ਤੁਸੀਂ ਵੱਡੇ ਘੀਲੇ ਬਣਦੇ ਫਿਰਦੇ।
बापू तभी तो मैं कहता हूँ ये जमीन बेच दे, मेरे को बना दे सिंगर, देखना ऐसे बना दूंगा टोए तेरे तो।
ਹਾਂ ਆ ਲੈ ਟੋਏ ਬਣਾ ਦੇਗਾ, ਵੱਡਾ ਸਿੰਗਰ ਗੱਗੂ ਗਿੱਲ ਬਣਿਆ ਫਿਰਦਾ, ਉਹੀ ਗੱਗੂ ਗਿੱਲ ਬਣਿਆ ਫਿਰਦਾ, ਬਾਲਾ ਸਿੰਗਰ।
ਉਹ ਮਾਰ ਕੇ ਤੇਰਾ ਮੈਂ ਸਿਰ ਪਾੜ ਦੂੰ, ਲੱਗਾ ਟੋਏ ਵੇਚਣੇਗਾ।
ਸਾਲਾ ਇੱਜ਼ਤ ਹੀ ਨਹੀਂ।
ਮੈਂ ਤੇਰਾ ਕੀ ਕੀ ਬੋਲਦਾ,
ਆਹ! ਲੜਦੇ ਰਹਿੰਦੇ ਆ ਸਾਰੀ ਦਿਹਾੜੀ। ਚਲੋ ਤੇਰੇ ਕੰਮ ਕਰਦਾ ਬਸ, ਉੱਥੇ ਲਾ ਲਓ ਜ਼ੋਰ ਜਿਹੜਾ ਲਾਉਣਾ, ਉੱਥੇ ਮਰ ਲਓ ਜ਼ੋਰ ਜਿਹੜਾ ਲਾਉਣਾ ਉੱਥੇ ਖੇਤਾਂ 'ਚ।
ਜ਼ਿਆਦਾ ਬੋਲੀ ਜਾਣਾ। ਬਕਵਾਸ ਜੀ ਥੋੜੀ ਘੱਟ ਕਰਿਆ ਕਰ ਤੂੰ।
ਓਏ ਨਕੰਮੀ ਔਲਾਦ ਵੀ ਕਿਸੇ ਦਾ ਨਾ ਹੋਵੇ। ਆ ਧਰਮਿੰਦਰ ਬਣਿਆ ਫਿਰਦਾ, ਸਿੰਗਰ ਬਣਿਆ ਫਿਰਦਾ ਉਹੀ।
ਬਾਪੂ ਸਿੰਗਰ ਤੋਂ ਯਾਰ ਤੈਨੂੰ ਮੈਂ ਹੁਣੀ ਗਾਣਾ ਗਾ ਕੇ ਦਿਖਾਉਣਾ, ਰੁਕੀ।
ਆ ਦੇਖ
ਲੈ ਵੱਡਾ ਗਵਈਆ ਓਏ, ਉਹ ਆ ਗਵਈਏ ਨੇ ਮਾਰ ਲਿਆ।
ਆਹ ਦੇ ਮੈਕ ਵੀ ਮਿਲ ਗਿਆ, ਆਹ ਲੈ ਮੈਕ ਮਿਲ ਗਿਆ, ਆਹ ਦੇ ਬਾਪੂ ਸਟੇਜ ਆਪਣੀ।
ਕੀ ਸੁਣਾਏਗਾ ਤੂੰ? ਹਾਂ ਓਏ
ਲੈ
ਬਾਪੂ ਚੌਲ ਚੌਲ ਚੌਲ, ਬਾਪੂ ਚੌਲ ਚੌਲ ਚੌਲ, do you know ਬਾਪੂ ਆਪਾਂ ਬੰਦਾ ਕੁੱਟਣ ਲੱਗੇ ਕਰਦੇ ਨਹੀਂ ਘੋਲ।
ਉਹ ਤੇਰੀ ਉਹ ਭੈਣ ਤੇ ਤੇਰੇ ਦੀ ਤੈਨੂੰ ਘੋਲ ਦਾ ਤੇਰੀ ਦਾ ਸਮਾਂ।
ਉਹ ਆਇਆ ਤੇਰੀ, ਆਇਆ ਤੇਰੀ ਕੋ।
ਉਹ ਬਾਪੂ ਸਿਰ ਲੱਗਿਆ, ਉਹ ਲੈ ਜਾ ਪੱਟੀਆਂ ਕਰਾ ਦੋ, ਪੱਟੀਆਂ ਕਰਾ ਦੋ।
ਉਹ ਕੀ ਹੋ ਗਿਆ? ਦੇਖ ਲੈ ਰੇ, ਉਹ ਖੜਦਾ। ਕੀ ਹੋ ਗਿਆ? ਕੀ ਹੋ ਗਿਆ?
ਲੈ ਬਾਪੂ ਆਹ ਦੇਖ ਲੈ, ਹੁਣ ਹੁਣ ਵੱਡਾ ਸਿੰਗਰ ਉਹ ਤੇ ਚੜਿਆ ਸੀ, ਹੁਣ ਇਹਦਾ ਸਿਰ ਪਾੜ ਗਿਆ।
ਕੀ ਹੋ ਗਿਆ? ਉਹ ਕੀ ਹੋ ਗਿਆ? ਖੜਦਾ, ਕੀ ਹੋ ਗਿਆ?
ਪਹਿਲਾਂ ਇਹਨੇ ਕੈਰੀਅਰ ਦਾ ਖਰਚਾ ਖੜਾ ਕਰਤਾ।
ਤੁਹਾਡੇ ਹੀ ਕੰਮ ਨੇ, ਕਦੇ ਕਿਸੇ ਦਾ ਸਿਰ ਤੁਹਾਡੇ ਸੱਟ ਲੱਗਣੀ ਆ ਕਸੂਤੀ ਕਦੇ।
ਉਹ ਬਾਪੂ ਮੈਂ ਵੀਡੀਓ 'ਚ ਦੇਖਿਆ ਸੀਗਾ, ਇਹਨੂੰ ਚੱਪਲ ਸੰਘਾਉਂਦੇ ਚੱਪਲ।
ਓਏ ਵੱਡਿਆ ਪੜਿਆ ਲਿਖਿਆ, ਚੱਪਲ ਨਹੀਂ ਹੁੰਦੀ ਜੁੱਤੀ ਹੁੰਦੀ। ਇਹਨੂੰ ਕਿਤੇ ਮਿਰਗੀ ਹੋਈ ਆ, ਇਹਦਾ ਸਿਰ ਲੱਗਿਆ ਵਿੱਚ।
ਜੁੱਤੀ ਹੁੰਦੀ ਆ।
ਉਹ ਬਾਪੂ ਹੋ ਗਿਆ ਸੈੱਟ, ਉਹ ਹੋ ਗਿਆ, ਉਹ ਛੱਡ ਦੋ,
ਚੱਕ ਲੈ
ਲੈ ਲੈ
ਛੱਡ ਦੋ, ਛੱਡ ਦੋ, ਛੱਡ ਦੋ,
ਹੋ ਗਿਆ ਹੁਣ ਜੁੱਤੀ ਦਾ
ਪਖੰਡ ਕਰਦਾ ਸਾਰੇ, ਪਖੰਡ ਨਹੀਂ ਕਰਦਾ ਖੜਾ ਹੋਏ।
ਪਰੇ ਹੋ ਜਾ, ਪਰੇ ਹੋ ਜਾ, ਹੋ ਗਿਆ। ਉਹ ਯਾਰ ਸੈੱਟ ਹੋ ਗਿਆ, ਮੈਂ ਸੈੱਟ ਹੋ ਗਿਆ, ਸੈੱਟ ਉਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ,
ਹੋ ਗਿਆ ਸੱਟ।
ਦੇਖ
ਉਹ ਚੁੱਪ ਕਰੋ।
ਉਹ ਹੋ ਗਿਆ।
ਲੈ ਬਾਪੂ ਚੱਪਲ ਦਾ ਕਮਾਲ।
ਉਹ ਤੂੰ ਪੜਿਆ, ਚੁੱਪ ਕਰ ਤੂੰ। ਤੂੰ ਚੱਲ ਉੱਥੇ ਬੈਠ ਕੇ ਆਰਾਮ ਕਰ ਦੋ ਘੜੀ। ਸਾਰੀ ਦਿਹਾੜੀ ਲੜੀ ਜਾਂਦੇ ਨੇ, ਇੱਥੇ ਬੈਠ ਜਾਣਾ ਮੈਂ। ਉਹੀ ਨਵਾਂ ਹੀ ਚੰਦ ਚਾੜਤਾ ਦੀ ਪਾੜ ਲਈ ਦੀ ਸਿਰ ਸੁਰ। ਹੁਣ ਠੀਕ ਆ, ਦਿਖਾ ਦੇ ਤੇ।
ਉਹ ਹਾਂ ਹਾਂ ਠੀਕ ਹੈ, ਠੀਕ
ਚਲੋ ਤੂੰ ਉੱਥੋਂ ਕਹੀ ਜਾ ਕੇ ਉੱਥੇ ਆਰਾਮ ਕਰ, ਉੱਥੇ ਕੋਈ ਕੰਮ ਕਰ ਜਾ। ਮੈਂ ਕੱਪੜੇ ਉਹ ਤੂੰ ਕਹੀ ਚਾ ਕੇ ਕੰਮ ਕਰ ਲੈ ਕੋਈ।
ਓਏ ਕੁਛ ਨਹੀਂ ਹੋਇਆ ਇਹਨੂੰ, ਪਖੰਡ ਕਰਦਾ ਇਹ, ਪਖੰਡਬਾਜੀ ਹੈ ਇਹਦੀ ਸਾਰੀ।
ਸਾਰੀ ਦਿਹਾੜੀ ਲੜੀ ਜਾਂਦੇ ਨੇ ਉਹੀ। ਮੈਨੂੰ ਕੱਪੜੇ ਬਦਲ ਲੈਣ ਦੇ ਹੁਣੇ, ਮੈਂ ਤੁਹਾਡੇ ਬਦਲ ਕੇ ਕੱਪੜੇ ਉੱਥੇ ਉੱਥੇ ਜ਼ੋਰ ਕਰ ਲੋ ਜਿਹੜਾ ਕਰਨਾ।
ਲੱਗਿਆ।
ਉਹਨੂੰ ਕਚੀਚੀਆਂ ਜਿਹੀਆਂ ਲਈ ਜਾਣਾ ਉੱਥੇ, ਪੱਟ ਲਾ ਥੋਂ। ਤੈਨੂੰ ਕਹਿ ਦੀ ਸਵੇਰ ਦੇ, ਮੈਂ ਤੈਨੂੰ ਕਹਿ ਦੀ ਉਹ ਕਰ ਲੈ ਤੂੰ।
ਉਹ ਪੱਟ ਲੈਣਾ ਬਾਪੂ ਥਾਂ, ਉਹਨੂੰ ਵੀ ਲਾ ਕਿਸੇ ਕੰਮ।
ਉਹ ਲਾਉਣਾ ਮੈਂ ਉਹਨੂੰ ਹੁਣ ਉਹਦਾ, ਹੁਣ ਤੂੰ ਤੂੰ ਦੋ ਘੜੀ ਆਰਾਮ ਕਰ ਲੈਣ ਦੇ।
ਜਾ ਬਾਪੂ ਲਾ ਉਹਨੂੰ ਵੀ ਕੰਮ ਤੇ ਮਰ।
ਉਹ ਮੈਂ ਲਾਉਣਾ, ਤੂੰ ਚੁੱਪ ਕਰਕੇ ਉੱਥੇ ਉਹ ਵੱਟ ਬਣਾ ਦੇ ਜਾ ਕੇ। ਤੈਨੂੰ ਮੈਂ ਕਿਹਾ ਕੱਲ੍ਹ ਵਾਲਾ ਪਾਣੀ ਟੁੱਟਿਆ ਪਿਆ ਉੱਥੇ।
ਉਹ ਕਿਧਰੇ ਨਹੀਂ ਇੱਥੇ ਬੰਨ ਟੁੱਟਦਾ ਤੇਰਾ,
ਸਾਰੀ ਦਿਹਾੜੀ ਲੜੀ ਜਾਂਦੇ ਨੇ, ਸਾਰੀ ਦਿਹਾੜੀ ਲੜਾਈ ਇਹਨਾਂ ਨੂੰ ਫਰੀ ਦੀ। ਪਤਾ ਨਹੀਂ ਕਿੱਥੋਂ ਆਏ ਨੇ ਇਹ, ਬੰਨ ਟੁੱਟਦਾ ਤੇ ਦੋ ਘੜੀ ਇਹਨੇ ਹਾਰ ਕੇ ਕਰੇ। ਹਾਂ ਤੈਨੂੰ ਕੀ ਹੋ ਗਿਆ ਹੁਣ?
ਤੂੰ ਲਾ ਲਾ ਆ ਜਾ।
ਉਹ ਤੂੰ ਲੱਗਿਆ ਉੱਥੇ, ਉਹ ਉੱਥੇ ਲਾ, ਉਹ ਮਿੱਟੀ ਲਾ, ਆਰਾਮ ਨਾਲ ਮਿੱਟੀ ਲਾ। ਇੱਥੇ ਲੱਗਿਆ ਰਿਹਾ, ਜੇ ਇੱਧਰ ਨੂੰ ਮੂੰਹ ਕਰਿਆ ਦੇਖਦਾ ਨਹੀਂ, ਖਬਰਦਾਰ ਹੈ। ਹਟਦੇ ਨਹੀਂ ਹੈਗੇ। ਦੇਖਾਂ ਮੈਂ ਉਹਨੂੰ ਕੀ ਕਰਦਾ ਇਹ। ਹਾਂ ਪੁੱਤ ਤੂੰ ਠੀਕ ਆ ਹੁਣ?
ਹਾਂ ਹਾਂ ਬਾਪੂ ਠੀਕ ਆ ਹੁਣ ਮੈਂ ਅਬ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਦਿਖਾ ਤਾਂ ਤੇਰੇ ਕਿੱਥੇ ਸੱਟ ਲੱਗੀ ਸੀ ਸਿਰ 'ਚ? ਬਚ ਗਿਆ। ਤੈਨੂੰ ਮੈਂ ਕਿੰਨੀ ਵਾਰ ਕਿਹਾ ਪੁੱਤ ਤੁਹਾਨੂੰ ਵੀ ਰਲ ਕੇ ਰਿਹਾ ਕਰੋ, ਕਾਹਨੂੰ ਲੜੀ ਜਾਂਦੇ ਹੋ? ਕੋਈ ਸਿਰ 'ਚ ਕਸੂਤੀ ਕਸਾਤੀ ਸੱਟ ਲੱਗਦੀ ਹੁੰਦੀ ਐ, ਐਵੇਂ ਬੰਦਾ ਜਾਹ ਜਹਾਨ ਦੀ ਹੋ ਜਾਂਦੀ ਹੈ ਬੰਦਿਆਂ 'ਚ ਕੀ ਅੱਜ ਕੱਲ।
ਬਾਪੂ ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਵੇਚ ਮਾੜੇ ਕੋਈ ਖੇਤ ਖੂਤ ਬਣਾ ਦੇ ਮੈਨੂੰ ਕਲਾਕਾਰ,
ਉਹ ਤੈਨੂੰ ਮੈਂ ਖੇਤ ਦੇ ਲੱਗਦਾ, ਤੈਨੂੰ ਉਸੇ ਖੇਤ 'ਚ ਨਾ ਦੱਬਦਾ, ਬਾਹਲਾ ਕਲਾਕਾਰ ਬਣਨ ਨੂੰ ਫਿਰਦਾ। ਤੁਸੀਂ ਕੰਮ ਤਾਂ ਕਰਦੇ ਨਹੀਂ, ਮਿਹਨਤ ਤਾਂ ਕਰਦੇ ਨਹੀਂ ਆ ਖੇਤਾਂ 'ਚ।
ਮੇਰੇ ਤੋਂ ਨਹੀਂ ਹੁੰਦਾ ਯਾਰ ਇਹ ਕੰਮ
ਕਿਉਂ ਇਹਨੂੰ ਕੀ ਹੋਇਆ? ਇੱਥੋਂ ਹੀ ਸਾਰੇ ਰੋਟੀ ਖਾਂਦੇ ਨੇ, ਤੁਸੀਂ ਇੱਥੋਂ, ਅਸੀਂ ਤੁਹਾਨੂੰ ਇੱਥੋਂ ਹੀ ਪਾਲੇ ਨਾ ਖੇਤਾਂ 'ਚ।
ਔਖਾ।
ਔਖੇ ਦੇ ਲੱਗਦੇ ਨੇ। ਚੱਲ ਉੱਠ, ਮੈਂ ਕੱਪੜੇ ਬਦਲਦਾ, ਮੇਰੇ ਨਾਲ ਕੰਮ ਲੱਗ, ਉੱਠ। ਨਵੇਂ ਹੀ ਕੰਮ ਕਰਦੇ ਨੇ। ਚੱਲ ਮੈਂ ਕੱਪੜੇ ਬਦਲਣ ਲੱਗਿਆ, ਮੈਂ ਕੱਪੜੇ ਬਦਲ ਕੇ ਮੈਂ ਸੋਚਦਾ ਯਾਰ ਕੱਪੜੇ ਤਾਂ ਮੈਂ ਬਾਅਦ ਹੀ ਬਦਲਾਂ, ਅੱਜ ਕੱਪੜੇ ਤਾਂ ਰਹਿਣੇ ਦਿੰਦਾ ਬਦਲਣ ਨੂੰ, ਕੰਮ ਰਹਿਣ ਦਾ ਨਾ। ਪਹਿਲਾਂ ਆਪਣੀ ਆ ਗੰਦੀ ਔਲਾਦ ਨੂੰ ਜੇ ਅੱਜ ਮੈਂ ਸਮਝਾਏ ਦਵਾਂ ਯਾਰ, ਸਵੇਰ ਦੇ ਲੜੀ ਹੋ ਜਾਂਦੇ ਨੇ ਇਹਨਾਂ ਨੇ ਤੰਗ। ਉਹ ਉਰੇ ਆ ਪੁੱਤ, ਉਰੇ ਆ ਤੂੰ, ਉਰੇ ਆ ਪੁੱਤ, ਉਰੇ ਆ ਛੋਟੇ, ਉਰੇ ਆ, ਉਰੇ ਆ, ਆ ਉਰੇ ਆ, ਉਰੇ ਆ, ਉਰੇ ਬੈਠ ਪੁੱਤ, ਉਰੇ ਬੈਠ, ਉਰੇ ਬੈਠ।
ਹਾਂ ਬਾਪੂ
ਤੈਨੂੰ ਪਤਾ ਨਾ ਤੇਰੇ ਅੱਜ ਸਿਰ 'ਚ ਸੱਟ ਲੱਗਣੀ ਸੀਗੀ?
ਹਾਂ ਬਾਪੂ।
ਪਤਾ ਨਾ ਜੇ ਸਿਰ ਪਾੜ ਜਾਂਦਾ ਪੁੱਤ ਹੋ ਜਾਣੀ ਸੀ ਜਾ ਜਹਾਨ ਦੀ। ਉਰੇ ਆ ਕਰਨ ਪੁੱਤ, ਤੂੰ ਵੀ ਉਰੇ ਆ, ਉਰੇ ਆ, ਉਰੇ ਆ। ਮੇਰੀ ਗੱਲ ਗੱਲ ਸਾਡਾ ਕੰਮ ਕੋਈ ਨਾ, ਕੰਮ ਹੁੰਦੇ ਰਹਿੰਦੇ ਆ ਪੁੱਤ। ਤੁਸੀਂ ਪਹਿਲਾਂ ਮੇਰੀ ਗੱਲ ਸੁਣੋ, ਉਰੇ ਉਰੇ ਬੈਠ, ਉਰੇ ਆ।
ਹਾਂ ਬਾਪੂ, ਕੀ ਹੋ ਗਿਆ?
ਗੱਲ ਸੁਣ ਮੇਰੀ ਪੁੱਤ, ਜਿਹੜਾ ਤੁਸੀਂ ਦੋਏ ਲੜਦੇ ਹੋ ਨਾ, ਇਹ ਸਭ ਤੋਂ ਮਾੜਾ ਕੰਮ ਆ, ਇਹ ਛੱਡ ਦਿਓ ਪੁੱਤ। ਤੁਸੀਂ ਕੰਮ ਚਾਹੇ
ਉਹ ਬਾਪੂ, ਮੈਂ ਤਾਂ ਲੜਦਾ ਹੀ ਨਹੀਂ, ਇਹ ਲੜਦਾ ਹਮੇਸ਼ਾ ਯਾਰ ਮੇਰੇ ਨਾਲ।
ਉਹ ਗੱਲ ਸੁਣ ਪੁੱਤ, ਤੂੰ ਵੱਡਾ ਨਾ, ਇਹ ਤੇਰੇ ਤੋਂ ਦੋ ਸਾਲ ਛੋਟਾ। ਵੱਡੇ ਭਰਾਵਾਂ ਦਾ ਵੀ ਫਰਜ਼ ਹੁੰਦਾ ਵੀ ਛੋਟੇ ਆ, ਇਹ ਜੇ ਤੈਨੂੰ ਮਾੜਾ ਮੋਟਾ ਮਾੜਾ ਚੰਗਾ ਕਹਿ ਲੈਂਦਾ। ਹੁਣ ਦੇਖ ਲੈ ਇਹਦੀ ਸੱਟ ਲੱਗਣੀ ਤੀ, ਜੇ ਇਹਦਾ ਸਿਰ ਪਾੜ ਜਾਂਦਾ। ਨਾਲੇ ਪਹਿਲਾਂ ਤੁਸੀਂ ਸਾਈਕਲ ਤੋੜਤਾ, ਆਹ ਦੇਖ ਲਓ ਟੁੱਟਿਆ ਪਿਆ ਨਹੀਂ ਸਾਈਕਲ ਹੈ ਆਹ ਮਗਰਾੜ। ਇਹ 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 ਘੱਟੋ ਘੱਟ ਜੇ ਤੁਸੀਂ ਆਪ ਦੀ ਹੱਕ ਦੀਆਂ ਕਮਾਈਆਂ ਕਰਨੋਂ ਨਾ, ਇੱਕ ਸੀਖਾਂ ਡੱਬੀ ਲੈਣੀ ਔਖੀ ਹੋ ਜਾਂਦੀ ਆ। ਆਹ ਸਾਈਕਲ ਅਕਸਰ ਨੂੰ ਜਿਹੜਾ ਤੋੜਤਾ, ਸਮਝਦੇ ਹੋ, ਇਹਦਾ ਸਿਰ ਪਾੜ ਜਾਂਦਾ। ਜੇ ਹੋਰ ਤੇਰੇ ਭਰਾ ਨੂੰ ਗੱਲ ਹੋਏ, ਭਾਈਆਂ ਬਾਝ ਕੋਈ ਨਹੀਂ ਪੁੱਛਦਾ ਇੱਥੇ ਪੁੱਤ। ਜੇ ਜਿਵੇਂ ਕਹਿੰਦੇ
ਬਾਪੂ, ਇਹਨੇ ਮੈਨੂੰ ਐ ਧੱਕਾ ਮਾਰਿਆ ਸੀ ਉੱਥੇ।
ਧੱਕਾ ਤਾਂ ਮਾਰਿਆ ਦੀ, ਫਿਰ ਤੂੰ ਵੱਡਾ ਪੁੱਤ, ਮਾੜਾ ਮੋਟਾ ਸਬਰ ਰੱਖਿਆ ਕਰ, ਤੂੰ ਵੱਡਾ। ਉਹ ਛੋਟਿਆ ਤੂੰ ਗੱਲ ਸੁਣ, ਤੈਨੂੰ ਪੁੱਤ ਤੈਨੂੰ ਸ਼ੌਂਕ ਆ ਜਿਹੜਾ ਵੀ ਕੋਈ ਗੱਲਬਾਤ ਆ, ਇਹ ਇਹ ਪਿਆਰ ਨਾਲ ਸੌਦੇ ਹੋ ਜਾਂਦੇ ਆ, ਗੱਲਾਂ ਬਾਤਾਂ ਹੋ ਜਾਂਦੀਆਂ ਨੇ।
ਮੈਂ ਤਾਂ ਬਾਪੂ ਕੋਈ ਬੋਲਦਾ ਹੀ ਨਹੀਂ, ਇਹੀ ਹਟਦਾ ਹੀ ਨਹੀਂ।
ਉਹ ਬਹਿ ਜਾ, ਉਹ ਬਹਿ ਜਾ, ਤੂੰ ਨਹੀਂ ਬੋਲਦਾ, ਵੱਡਾ ਮਿਰਜ਼ਾ ਕਹਿੰਦਾ ਮੈਂ ਬੋਲਦਾ ਨਹੀਂ।
ਹੁਣ ਜਾਂ ਤੁਸੀਂ ਗੱਲ ਸੁਣੋ, ਜਾਂ ਤੁਸੀਂ ਮੇਰੀ ਉਹ ਨਹੀਂ ਗੱਲ ਮੰਨਦੇ, ਜੇ ਹੁਣ ਤੁਹਾਡੇ 'ਚ ਕੋਈ ਤੀਜਾ ਕੋਈ ਆ ਜਾਵੇ, ਤੁਹਾਨੂੰ ਤਾਂ ਚੱਕ ਕੇ ਪੁੱਤ ਕੱਲ੍ਹ ਨੂੰ ਲੜਾ ਕੇ ਮਾਰ ਦੂਗਾ ਅਗਲਾ।
ਲੈ
ਜੇ ਤੁਸੀਂ ਮਰ ਗਏ, ਤੁਸੀਂ ਦੋਵੇਂ ਪੁੱਤ ਮੇਰੇ ਲੜਦੇ ਰਹੇਂਗੇ, ਫਿਰ ਆਪਣਾ ਕੰਮ ਕਰਨ ਦਾ ਕੀ ਫਾਇਦਾ?
ਇਹਨੇ ਹੀ ਕੱਢੀਆਂ ਸੀ ਮੈਨੂੰ ਅੱਖਾਂ ਹੀ ਉੱਥੇ।
ਨਾ ਪੁੱਤ ਤੂੰ ਲੜਾਈ ਕਲੇਸ਼ ਦੇ ਵਿੱਚ ਕੁਝ ਨਹੀਂ ਹੁੰਦਾ, ਨਾ ਤੂੰ ਸਿੰਗਰ ਬਣ ਸਕਦਾ, ਨਾ ਤੇ ਤੋਂ ਕੋਈ ਕੰਮ। ਜਾਂ ਤੁਸੀਂ ਉਹ ਲੜਦੇ ਰਹੇ ਨਾ, ਫਿਰ ਤੁਸੀਂ ਕਰੇ ਭਾਈ ਦਾ ਭਾਵਾਂ ਦੀਆਂ ਭਰਾ ਤਾਂ ਭਰਾਵਾਂ ਦੀਆਂ ਬਾਹਾਂ ਹੁੰਦੇ ਆ ਯਾਰ, ਤੁਸੀਂ ਦੁਸ਼ਮਣ ਬਣੇ।
ਬਾਪੂ, ਇਹ ਬਾਂਹ ਥੋੜੀ, ਇਹ ਤਾਂ ਡੱਕਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੀ ਇਹ ਜਿਹੜੀ ਵੀਡੀਓ ਬਣਾਈ ਆ ਨਾ, ਇਹ ਉਹੀ ਅਸੀਂ ਹੱਸਦੇ ਖੇਡਦੇ ਨੇ ਇਹਨਾਂ ਬੱਚਿਆਂ ਦੇ ਨਾਲ ਬਣਾਤੀ। ਬਾਕੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਇਹ ਸਾਡੀ ਫਿਲਮ ਵਿੱਚ ਤੁਹਾਨੂੰ ਕੋਈ ਕਮੀ ਪੇਸ਼ੀ ਕਿਵੇਂ ਦੀ ਲੱਗੀ।